ਸਾਰਾ ਆਇਸ਼ਰ ਦਾ ਪਲਾਂਟ ਹੀ ਆ ਆਹ, ਜਿੰਨਾ ਦੋਨੇ ਪਾਸੇ ਰੋਡ ਦੇ ਆ, ਇਹਦੇ ਵਿੱਚ ਆਇਸ਼ਰ ਦੀ ਗੱਡੀ ਕਿਤੇ ਬਾਡੀ ਤਿਆਰ ਹੋ ਰਹੀ ਆ, ਕਿਤੇ ਚਾਸੀ ਤਿਆਰ ਹੁੰਦੀ ਆ, ਕਿਤੇ ਅਲੱਗ-ਅਲੱਗ ਡਿਪਾਰਟਮੈਂਟ ਨੇ ਇਹਨਾਂ 'ਚ ਸਾਰੀ ਆਇਸ਼ਰ ਹੀ ਆਇਸ਼ਰ ਰੈਡੀ ਹੋਈ ਪਈ ਆ। ਆਹ ਕਿਸੇ ਦਾ ਹੋਰ ਗਡਾਊਨ ਆ ਗਿਆ। ਵੈਸੇ ਇੱਥੇ ਜ਼ਿਆਦਾ 70-80% ਸਾਰਾ ਆਲੇ ਦੁਆਲੇ ਕਬਜ਼ਾ ਵਹੀਕਲਾਂ ਦੀਆਂ ਕੰਪਨੀਆਂ ਦਾ ਹੀ ਆ, ਆਇਸ਼ਰ ਦਾ, ਫੋਰਸ ਦਾ ਤੇ ਸੁਜ਼ੂਕੀ ਦਾ, ਹੁੰਡਾਈ ਦਾ, ਸਾਰੀ ਗੱਡੀ। ਵੈਸੇ ਇੰਡਸਟਰੀ ਬਈ ਸਭ ਤੋਂ ਜ਼ਿਆਦਾ ਮਹਾਰਾਸ਼ਟਰ 'ਚ ਆ ਮੇਰੇ ਖਿਆਲ 'ਚ। ਆਹ ਦੇਖੋ, ਆਹ ਫੋਰਸ ਵਾਲਿਆਂ ਦਾ, ਤੇ ਇਹ ਤਾਂ ਅਫੀਸ਼ੀਅਲ ਬੱਸਾਂ ਨੇ, ਵੈਸੇ ਇੱਥੋਂ ਸਟਾਫ ਵਾਲੀਆਂ ਹੋਣਗੀਆਂ। ਵੈਸੇ ਪਲਾਂਟ ਮੇਰੇ ਹਿਸਾਬ ਨਾਲ ਜੈ ਹਿੰਦ ਇੰਡਸਟਰੀ ਫੋਰਸ ਮੋਟਰ, ਇਹ ਮੇਰੇ ਹਿਸਾਬ ਨਾਲ ਵੀ ਜਿੰਨੀ ਸਭ ਤੋਂ ਜ਼ਿਆਦਾ ਇੰਡਸਟਰੀ ਮਹਾਰਾਸ਼ਟਰ ਦੇ ਵਿੱਚ ਆ, ਜਿੰਨੀ ਕੁ ਮੈਂ ਦੇਖੀ ਆ। ਬਾਕੀ ਹਰ ਚੀਜ਼ ਜਾਣੀ ਮਹਾਰਾਸ਼ਟਰ ਦੇ ਵਿੱਚ ਮੈਨੂਫੈਕਚਰ ਹੁੰਦੀ ਆ। ਸੈਕੰਡ ਨੰਬਰ ਤੇ ਮੇਰੇ ਖਿਆਲ 'ਚ MP ਆ, ਬਹੁਤ ਇੰਡਸਟਰੀ ਹੈ MP ਦੇ ਵਿੱਚ। ਆ ਸਾਰਾ ਫੋਰਸ ਦਾ ਹੀ ਆ। ਉਹ ਖੜੀਆਂ ਗੱਡੀਆਂ, ਬੱਸਾਂ ਅੰਦਰ ਬਣੀਆਂ ਰੈਡੀ ਹੋਈਆਂ, ਲਾਈਨਾਂ ਚਲਾਈਆਂ। ਇੱਥੋਂ ਹੀ ਆਇਸ਼ਰ ਵੀ ਸ਼ੁਰੂ ਹੁੰਦੀ ਆ। ਬਸ ਜਾਣੀ ਕਹਿਣ ਤੋਂ ਭਾਵ ਇਹ ਆ ਵੀ ਜੇ ਇੰਡਸਟਰੀ ਹੈਗੀ ਆ, ਆਹ ਦੇਖੋ ਸੈਂਕੜਿਆਂ ਦੇ ਹਿਸਾਬ ਨਾਲ ਤਿਆਰ ਹੋਇਆ ਖੜਾ ਅੰਦਰ ਟੈਂਪੂ ਟਰੈਵਲਰ ਜਾਂ ਸਕੂਲ ਵਾਲੇ ਕਲਰ 'ਚ ਖੜੀਆਂ ਨੇ ਬੱਸਾਂ। ਕਹਿਣ ਤੋਂ ਭਾਵ ਇਹ ਆ ਵੀ ਜੇ ਇੰਡਸਟਰੀ ਹੈਗੀ ਆ ਤੇ ਰੁਜ਼ਗਾਰ ਵੀ ਮਿਲਦਾ ਫਿਰ, ਹਨਾ। ਆਪਣੇ ਜਿਵੇਂ ਹਲੇ ਪੰਜਾਬ ਦੇ ਵਿੱਚ ਜਿੰਨੀ ਇੰਡਸਟਰੀ ਆ, ਉਹਦੇ 'ਚ ਪੰਜਾਬੀ ਬੰਦਾ ਘੱਟ ਹੁੰਦਾ। ਇੱਥੇ ਭਾਈ ਇੱਥੋਂ ਦੇ ਲੋਕਲ ਬੰਦੇ ਜ਼ਿਆਦਾ ਨੇ। ਜਿੱਥੇ ਇੰਡਸਟਰੀ ਹੈਗੀ ਆ, ਉੱਥੇ ਇੰਡਸਟਰੀ ਦੇ ਵਿੱਚ ਤਕਰੀਬਨ ਜੇ MP 'ਚ ਇੰਡਸਟਰੀ ਆ ਤਾਂ MP ਦਾ ਹੀ ਬੰਦਾ ਜੋਬ ਕਰਦਾ, ਜੇ ਮਹਾਰਾਸ਼ਟਰ 'ਚ ਇੰਡਸਟਰੀ ਆ ਤੇ ਮਹਾਰਾਸ਼ਟਰ ਦਾ ਹੀ ਜ਼ਿਆਦਾਤਰ ਬੰਦਾ ਜੋਬ ਕਰਦਾ। ਆਪਣੇ ਕਹਾਣੀ ਉਲਟੇ ਪਾਸੇ ਆ। ਆਪਣੇ ਪੰਜਾਬ ਦੇ ਵਿੱਚ ਇੰਡਸਟਰੀ ਜਿੰਨੀ ਕੁ ਹੈਗੀ ਨਾ ਮਾਤਰ, ਉਹਦੇ 'ਚ ਪੰਜਾਬੀ ਬੰਦਾ ਬਹੁਤ ਘੱਟ ਦਿਖਦਾ ਆਪਾਂ। ਜੇ ਹੋਣਗੇ ਹੁਣ ਤਾਂ ਸਿਕਿਉਰਿਟੀ ਗਾਰਡ ਹੋਣਗੇ ਜ਼ਿਆਦਾ ਤੋਂ ਜ਼ਿਆਦਾ ਬਸ, ਤੇ ਅੰਦਰ ਘੱਟ ਆ, ਵੈਸੇ ਜ਼ਿਆਦਾ ਚਾਹੀਦੇ ਆ। ਇਸੇ ਨਾਲ ਹੀ ਬੇਰੁਜ਼ਗਾਰੀ ਚੱਕੀ ਜਾਣੀ। ਆਹ ਸਾਰਾ ਦੇਖੋ, ਆਹ ਆਇਸ਼ਰ ਖੜੀ ਆ ਤਿਆਰ ਹੋਈ, ਚਾਸੀਆਂ ਸਾਰੀਆਂ, ਘੋੜੇ, ਕੈਬਨ ਸਾਰੇ ਤਿਆਰ ਹੋਏ ਖੜੇ ਆ। ਇਹਨਾਂ ਦਾ ਗੇਟ ਆ ਗਿਆ ਆਇਸ਼ਰ ਦਾ। ਕਈ ਕਿਲੋਮੀਟਰਾਂ ਤੱਕ ਆ ਜੀ ਮੱਲਿਆ ਹੈ, ਕਈ ਕਿਲੋਮੀਟਰਾਂ ਤੱਕ ਜਿੰਨਾ ਰੋਡ ਆਉਣੇ ਆ ਦੋਨੇ ਪਾਸੇ ਹੀ ਹੈ। ਹੁਣ ਆਏ ਆ ਆਪਣੇ ਪੰਜਾਬ ਦੇ ਵਿੱਚ ਥੋੜਾ ਟ੍ਰੈਂਡ ਜਿਵੇਂ ਲੇਲੈਂਡ ਦਾ ਤੇ ਟਾਟਾ ਦਾ ਜ਼ਿਆਦਾ ਆ। ਇਹ ਜਦੋਂ ਆਪਾਂ ਪੰਜਾਬ ਤੋਂ ਬਾਹਰ ਨਿਕਲਦੇ ਆ, MP ਦੇ ਵਿੱਚ ਖਾਸ ਕਰਕੇ ਆਇਸ਼ਰ ਗੱਡੀ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਆ। ਇਹ ਤਾਂ ਮਾਈਲੇਜ ਕਿੰਗ ਕਹਿੰਦੇ ਆ ਇਹਨੂੰ।
ਐਵਰੇਜ ਦਾ ਸ਼ਹਿਜ਼ਾਦਾ ਕਹਿੰਦੇ ਆ ਐਸ਼ਰ ਨੂੰ। ਆਉਣ ਨਾਲ ਇੰਨਾ ਫਰਕ ਪੈ ਜਾਂਦਾ। ਉਹ ਸਾਹਮਣੇ ਰੋਡ ਆ ਗਿਆ ਉਹੀ ਸਿੱਧਾ, ਜਿਹੜਾ ਇੰਦੌਰ ਤੋਂ ਆਪਾਂ ਜਾਣਾ ਹੁੰਦਾ ਲਿਵੜ ਬਾਈਪਾਸ ਲਈ। ਇਹਦੇ 'ਚ ਆਪਾਂ ਆਹ ਜਿਹੜਾ ਪੀਤਮਪੁਰ ਸਾਰਾ ਇੱਧਰ ਲੈਫਟ ਸਾਈਡ ਸਾਰਾ ਪੀਤਮਪੁਰ ਸੀਗਾ ਜ਼ਿਆਦਾਤਰ, ਆਪਾਂ ਪਾਰ ਕਰਿਆ ਏ। ਹੁਣ ਇਹ ਆ ਮੇਰਾ ਖਿਆਲ ਆ ਪਹਿਲਾ ਦੂਜਾ ਬ੍ਰਿਜ ਹੀ ਆ ਜਦੋਂ ਆਪਾਂ ਪੰਜਾਬ ਬੰਨਿਓ ਜਾਂ ਰਤਲਾਮ ਬੰਨਿਓ ਜਾ ਕੇ ਐਂਟਰ ਹੁੰਨੇ ਆ ਇੰਦੌਰ ਨੂੰ। ਆ ਪਹਿਲੇ ਪੁਲ ਦੇ ਥੱਲੇ ਆਪਾਂ ਆ ਨਿਕਲਣਾ, ਜਾਣੀ ਸਾਰਾ ਸ਼ਹਿਰ ਪਾਰ ਹੋ ਜਾਂਦਾ, ਟਾਈਮ ਬਚਦਾ, ਨਾਲੇ ਉਹ ਵੱਡਾ ਇੱਕ ਟੋਲ ਬਚ ਜਾਂਦਾ। ਇੱਧਰ 65 ਰੁਪਏ ਦਾ ਟੋਲ ਲੱਗਿਆ, ਉਹ ਟੋਲ ਮੇਰਾ ਖਿਆਲ ਆ 400 ਦੇ ਜਾਂ 400 ਪਲੱਸ ਦਾ ਟੋਲ ਆ। ਵਾਟ ਵੀ ਘਟਦੀ ਆ 5-7 ਕਿਲੋਮੀਟਰ। ਪੀਤਮਪੁਰ ਲੰਘ ਕੇ ਫਿਰ ਜਿੱਥੇ ਕੋ ਆਉਂਦੀ ਹੈ SRF, ਮਤਲਬ ਸੈਕਟਰ ਆਉਂਦੇ ਆ ਇਹਦੇ ਸੀ ਸੈਕਟਰ ਪਤਾ ਨਹੀਂ ਸ਼ਾਇਦ ਘਾਟਾ ਬਲੌਦ ਵਾਲੀ ਸਾਈਡ ਨੂੰ, ਉੱਥੋਂ ਫਿਰ ਟ੍ਰੈਫਿਕ ਇਹਨਾਂ ਨੇ ਡਾਈਵਰਟ ਕਰੀ ਹੋਈ ਆ, ਜਾਂ ਤਾਂ ਕੋਈ ਪ੍ਰੋਗਰਾਮ ਹੋਊ ਰੋਡ 'ਤੇ ਜਾਂ ਫਿਰ ਕੋਈ ਹੋਰ, ਕਈ ਵਾਰੀ ਗੱਡੀ ਗੁੱਡੀ ਖਰਾਬ ਹੁੰਦੀ ਆ, ਸਾਰੀ ਟ੍ਰੈਫਿਕ ਹੀ ਰੋਕੀ ਹੋਈ ਆ। ਇਹ ਇੰਡਸਟਰੀਅਲ ਏਰੀਏ ਦੇ ਵਿੱਚ ਹੀ ਕੱਢੀ ਆ। ਤੇ ਆ ਮਿੱਲਾਂ ਮੁੱਲਾਂ ਜਿਹੀਆਂ ਆਮ ਇੱਥੋਂ ਇੱਕ ਦੋ ਵਾਰ ਲੋਡਿੰਗ ਹੋਈ ਆ ਤਾਂ ਪਤਾ ਵੀ ਇੰਡਸਟਰੀਅਲ ਏਰੀਆ। ਇੱਧਰ ਦੀ ਗੱਡੀ ਹੁਣ ਰੋਡ 'ਤੇ ਚੜੂ ਘਾਟਾ ਬਲੌਦ ਵਾਲੇ 'ਤੇ। ਇੱਥੇ ਆ ਨਿਕਲੀ ਆ ਗੱਡੀ, ਸ਼ਾਇਦ ਇਹ ਮੇਨ ਤਾਂ ਮੈਨੂੰ ਲੱਗਦਾ ਨਹੀਂ ਹੈ ਇਹ। ਗੱਡੀਆਂ ਹੁਣ ਜਿਹੜੇ ਭੇਤੀ ਬੰਦੇ ਨੇ ਉਹ ਇੰਡਸਟਰੀਅਲ ਏਰੀਏ 'ਚ ਹੋਰ ਰਸਤਿਆਂ ਵਿੱਚ ਹੀ ਵੀ ਆਈ ਜਾਂਦੇ ਨੇ। ਤੇ ਹਾਂ ਮੈਪ ਤਾਂ ਇੱਧਰ ਨੂੰ ਲਿਜਾ ਰਿਹਾ। SPT ਵਾਲਿਆਂ ਦੇ ਸਾਹਮਣੇ ਆ ਜਿਹੜੀ ਰੋਡ 'ਤੇ ਜਾਣੀ ਜਿਹੜਾ ਆਹ ਮਾਰਕੀਟ ਜੀ ਇੱਕ ਆਉਂਦੀ ਹੁੰਦੀ ਆ, ਇੱਥੇ ਤੱਕ ਸਾਰਾ ਹੀ ਬਾਈਪਾਸ ਕਰਤਾ ਪਤੰਦਰਾਂ ਨੇ ਇੰਡਸਟਰੀਅਲ ਏਰੀਏ ਵਿੱਚ। ਨਹੀਂ ਜਾਣੀ ਗੱਡੀ ਦਾ 5 ਮਿੰਟ ਦਾ ਕੰਮ ਸੀ, 20-25 ਮਿੰਟ ਲੱਗ ਗਏ। ਪਰ ਹੁਣ ਚੱਲ ਸ਼ੁਕਰ ਆ ਇੰਨਾ ਵੀ ਜਿੱਧਰ ਦੀ ਬਾੜੀ ਆ ਰਾਹ ਸਾਰਾ ਸੀਮੈਂਟਡ ਸੀਗਾ, ਰਾਹ ਨਹੀਂ ਖਰਾਬ ਆਇਆ ਕੋਈ। ਘਾਟਾ ਬਲੌਦ ਆ ਗਿਆ ਜੀ, ਘਾਟਾ ਬਲੌਦ। ਪਿੱਛੋਂ ਜਾਣੀ ਠੰਡ ਲੱਗਦੀ ਆ ਅੱਜ, ਜਿਵੇਂ ਉਹ ਕੰਬਲ ਵਾਲੀ ਠੰਡ ਹੋ ਗਈ ਹੁੰਦੀ ਹੈ ਨਾ, ਕਿਉਂਕਿ ਬਰਸਾਤਾਂ ਬਈ ਬਹੁਤ ਨੇ ਇਸ ਵਾਰ, ਮਾਨਸੂਨ ਸਾਰੇ ਇੰਡੀਆ 'ਚ ਹੀ ਬਹੁਤ ਹੈ। ਇੱਥੇ ਤਾਂ ਚਲੋ ਅੱਗੇ ਵੀ ਹੋ ਜਾਂਦਾ ਹੁੰਦਾ ਅਗਸਤ ਅਗਸਤ ਸਤੰਬਰ 'ਚ ਇਹ ਰਜਾਈਆਂ ਕੱਢ ਲੈਂਦੇ ਆ। ਹਲੇ ਦਸੰਬਰ ਜਨਵਰੀ 'ਚ ਜਾ ਕੇ ਇੱਥੇ ਥੋੜ੍ਹੀ ਜਿਹੀ ਗਰਮੈਸ਼ ਹੋ ਜਾਂਦੀ ਹੈ ਇਹ ਸਾਈਡ 'ਚ ਆ ਕੇ। ਹੁਣ ਵੀ ਸ਼ਾਇਦ ਦੇਖੂੰ ਤੁਹਾਨੂੰ ਵੀਡੀਓ ਦਿਖਾਊਂ, ਆਥਣ ਨੂੰ ਢਾਬਿਆਂ ਵਾਲੇ ਰਜਾਈਆਂ 'ਚ ਪਏ ਹੋਣਗੇ 100%, ਇੰਨੀ ਠੰਡ ਲੱਗਦੀ ਆ। ਆਹ ਦੇਖੋ ਘਾਟ ਘਾਟ ਬਣੇ ਨੇ, ਉਹ ਕੱਪੜੇ ਵੀ ਧੋਂਦੇ ਹੁੰਦੇ ਆ ਤਕਰੀਬਨ ਇੱਥੇ ਆਮ, ਉਹ ਪੌੜੀਆਂ ਬਣੀਆਂ ਹੋਈਆਂ ਐਦਾਂ ਦੇ ਮਿੰਨੀ ਡੈਮ ਵਾਂਗੂ ਇੱਥੇ ਜਗ੍ਹਾ ਜਗ੍ਹਾ ਬਣੇ ਹੋਏ ਨੇ ਪਾਣੀ ਬ੍ਰੇਕ ਕਰਨ ਨੂੰ, ਕਿਉਂਕਿ ਪਾਣੀ ਫਿਰ ਮੋਟਰਾਂ ਨਾਲ ਚੱਕ ਚੁੱਕ ਕੇ ਇਹ ਖੂਹ ਭਰਦੇ ਆ, ਕਿਉਂਕਿ ਧਰਤੀ 'ਚੋਂ ਤਾਂ ਪਾਣੀ ਕੱਢਦੇ ਨਹੀਂ। ਵੀ ਜ਼ਿਆਦਾਤਰ ਐਂ ਹੁੰਦਾ ਵੀ ਬਰਸਾਤੀ ਪਾਣੀ ਵੀ ਇਕੱਠਾ ਹੋ ਜਾਂਦਾ ਉਹ ਖੂਹਾਂ 'ਚ, ਤੇ ਜੇ ਨਾ ਬਰਸਾਤੀ ਆਵੇ ਤੇ ਫਿਰ ਇਹ ਨਦੀਆਂ ਵਾਲਾ ਪਾਣੀ ਨਾ ਖੂਹਾਂ ਦੇ ਵਿੱਚ ਡਿੱਗੀਆਂ ਦੇ ਵਿੱਚ ਸਟੋਰ ਕਰ ਲੈਂਦੇ ਆ। ਇਹ ਆ ਜੀ ਲਿਵੜ ਬਾਈਪਾਸ, ਇੱਥੋਂ ਹੋ ਜਾਂਦੀ ਆ ਫਿਰ ਗੱਡੀ ਜਿਵੇਂ ਕਹਿੰਦੇ ਆ ਪੂਨੇ ਨੂੰ ਹੋ ਜਾਂਦੀ ਆ, ਜਿਹੜੀ ਬੰਬੇ ਲਾਈਨ ਵਾਲੀ ਆ ਜਾਂ ਬੰਗਲੌਰ ਵਗੈਰਾ ਕੇਰਲਾ ਨੂੰ ਜਾਣਾ, ਉਹ ਸਾਰੀ ਨਾਸਿਕ ਵਾਲੀ ਗੱਡੀ ਇੱਧਰ ਮੁੜ ਜਾਂਦੀ ਆ। ਅਸੀਂ ਇੰਦੌਰੋਂ ਸਿੱਧਾ ਆ ਚੜੇ ਜਾਣੇ, ਹੁਣ ਇਹ ਰੋਡ ਹੋ ਗਿਆ ਸਿੱਧਾ ਨੀਮਚ ਵਾਲਾ, ਚਿਤੌੜਗੜ੍ਹ ਵਾਲਾ। ਨਾਗ ਦਾ ਲੰਘ ਚੱਲੇ, ਵੱਜ ਚੱਲੇ ਆ 5 ਕੁ, ਤੇ ਮੌਸਮ ਠੰਡਾ ਹੀ ਆ। ਠੰਡ ਕਾਹਦੀ, ਅੰਦਰ ਗੱਡੀ 'ਚ ਤਾਂ ਹਵਾ ਐ ਪੈਂਦੀ ਆ ਦਸੰਬਰ ਦੀ ਠੰਡ ਵਾਂਗੂ। ਬਾਕੀ ਮੀਂਹ ਵੀ ਥੋੜੇ ਟਾਈਮ ਬਾਅਦ ਆ ਜਾਂਦਾ, ਫੇਰ ਰੁਕ ਜਾਂਦਾ, ਆ ਜਾਂਦਾ, ਫੇਰ ਰੁਕ ਜਾਂਦਾ। ਬੰਦਾ ਰੇਸ ਲਾ ਰਿਹਾ ਜੀ ਨਾਲ ਨਾਲ ਗੱਡੀਆਂ ਦੇ, ਹੌਲੀ ਹੋ ਗਿਆ। ਮੈਨੂੰ ਵਿਚਾਰਾ ਦਰਵੇਸ਼ ਬੰਦਾ ਲੱਗਦਾ, ਥੱਕ ਗਿਆ। ਸ਼ਾਮ ਦੇ ਵਿਚਾਲੇ 6:30 ਵਜੇ ਮੌਸਮ ਕਿੱਦਾਂ ਦਾ ਬਣਿਆ ਹੋਇਆ, ਮੀਂਹ ਵੀ ਪਈ ਜਾ ਰਿਹਾ, ਵਿੱਚ ਸੂਰਜ ਵੀ ਆਪਦੀ ਲਾਸਟ ਚਮਕ ਜੀ ਮਾਰ ਰਿਹਾ, ਤੇ ਮੂਹਰਿਓਂ ਆਏ ਆ ਪੂਰੀ ਗਹਿਰ ਲੱਗਦੀ ਆ, ਉੱਧਰਲੇ ਪਾਸੇ ਪੂਰਾ ਸੰਘਣਾ ਬੱਦਲ ਆ, ਪਊਗਾ, ਪੈ ਵੀ ਰਿਹਾ ਕੁਦਰਤ ਦੇ ਰੰਗ। ਲਓ ਜੀ ਮਿੱਤਰੋ, ਹੋਟਲ ਆਈਫਾ ਵਾਲੇ ਦੇ ਖੜ ਗਏ ਸੀ ਰਾਤ, ਤੇ ਹੁਣ ਬਸ ਉੱਠੇ ਆ 8 ਵਜੇ, ਫਿਰ ਦੇਖਦੇ ਆ ਕੀ ਮਾਹੌਲ ਬਣਦਾ, ਚੱਲਦੇ ਆ ਫਿਰ ਹੌਲੀ ਹੌਲੀ ਗਾਂਹ ਨੂੰ। 5:45 ਵੱਜ ਗਏ ਆ, ਉੱਥੇ ਹੀ ਖੜੇ ਆ ਆਈਫਾ ਵਾਲਿਆਂ ਦੇ। ਵਧੀਆ ਹੈਗਾ, ਬੰਦਿਆਂ ਦੇ ਰੋਟੀ ਪਾਣੀ ਖਾਧਾ, ਓਕੇ ਲੱਗਿਆ ਸਾਰਾ ਕੁਝ। ਬਾਕੀ ਪਾਰਕਿੰਗ ਖੁੱਲੀ ਆ ਤੇ ਟੋਇਲਟ ਵਗੈਰਾ ਦੀ ਦੋਨੇ ਪਾਸੇ ਸਹੂਲਤ ਉੱਧਰ ਵੀ ਆ, ਇੱਧਰ ਵੀ ਆ। ਆਹ ਬੱਚਿਆਂ ਲਈ ਆ, ਚਲੋ ਕਾਰਾਂ ਕੂਰਾਂ ਵੀ ਰੁਕਦੀਆਂ ਨੇ। ਤੇ ਹੁਣ 6 ਕੁ ਵੱਜ ਗਏ, ਅਸੀਂ ਫਿਰ ਐਂ ਹੁੰਦਾ ਵੀ ਫਿਰ ਯਾਰ ਰਾਤ ਰਾਤ ਨੂੰ ਹੀ ਸਫ਼ਰ ਕੱਢ ਲਾ, ਹਨਾ। ਇੱਕ ਥੋੜ੍ਹਾ ਜਿਹਾ ਹੁਣ ਕਹਿੰਦੇ ਆ ਵੀ ਬਾਰਡਰ ਤੋਂ ਬਾਅਦ ਭਾਈ ਉਹ ਵੀ ਖੜਦੇ ਆ, ਇਸ ਕਰਕੇ ਆਪਣੇ ਮਨ 'ਚ ਐਂ ਸੀਗਾ ਵੀ ਚੱਲ ਯਾਰ ਨਾਲੇ ਰਾਤ ਨੂੰ ਟਾਇਰ ਠੰਡੇ ਰਹਿੰਦੇ ਆ, ਹਨਾ। ਤੇ ਹੁਣ ਉਸ ਹਿਸਾਬ ਨਾਲ ਹੀ ਨਿਕਲਾਂਗੇ, ਘੰਟੇ ਖੰਡ ਤੱਕ ਲਾਈਟਾਂ ਲੱਗ ਜਾਣ ਬਸ। ਆਹ ਦੇਖੋ ਉੱਡੇ ਫਿਰਦੇ ਆ, ਕੀ ਕਹਿੰਦੇ ਇਹਨਾਂ ਨੂੰ, ਟਿੱਡੇ ਵੀ ਕਹਿੰਦੇ ਆ, ਜਹਾਜ਼ ਵੀ ਕਹਿੰਦੇ ਆ, ਭੂੰਡੇ ਵੀ ਕਹਿੰਦੇ ਆ। ਐ ਫਿਰਦੇ ਪੂਰੀ ਦਹਿਸ਼ਤ ਪਾਈ, ਜਿਵੇਂ ਯੂਕਰੇਨ ਤੇ ਰਸ਼ੀਆ ਦਾ ਚੱਲਦਾ ਹੁੰਦਾ ਯੁੱਧ, ਘੁੰਮ ਘੁੰਮ ਕੇ ਆਉਂਦੇ ਆ। ਹਾਂ ਨਾ ਨਿੱਕੇ ਨੂੰ ਕੋਈ ਬਾਜਾਂ ਮਾਰੀ ਜਾਵੇ, ਇਹ ਕਹਿੰਦਾ ਵੀ ਬਾਈ ਕੋਈ ਬਾਜਾਂ ਮਾਰਦਾ। ਮੈਂ ਕਿਹਾ ਕੌਣ ਆ? ਫੇਰ ਇਹਨੇ ਪਛਾਣਿਆ, ਕਹਿੰਦਾ ਮੇਰਾ ਆੜੀ ਆ। ਹੁਣ ਇਹ ਇਕੱਠੇ ਆ ਦੋਨੇ, ਗੱਲਾਂ ਮਾਰੀ ਜਾਂਦੇ, ਮੈਨੂੰ ਸਮਝ ਨਹੀਂ ਆਉਂਦੀ ਕੀ ਗੱਲ ਕਰਦੇ ਆ। ਨਿੱਕੇ ਕੀ ਕਹਿੰਦਾ ਉਹ? ਚਾਰ।
ਚਲੋ।
ਹਾਂ, ਠੀਕ ਹੈ। 7:15 ਮਿੱਤਰੋ ਪਾਤੇ ਚਾਲੇ ਆਈਫਾ ਵਾਲੇ ਦਿਓ, ਯਾਨੀ ਮਤਲਬ ਇਹ ਆ ਬਾਈਪਾਸ ਆ ਗਿਆ ਮੂਹਰੇ ਉਹਦਾ ਮੰਦਸੌਰ ਵਾਲਾ। ਇੱਥੇ ਕੀ ਰੁਕੇ ਹੋਏ ਸੀ ਤੇ ਹੁਣ ਠੰਡੇ ਠੰਡੇ ਪਰਮਾਤਮਾ ਸਫ਼ਰ ਵਧੀਆ ਨਿਬੜ ਜਾਂਦਾ। ਚੱਲ ਨਾਲੇ ਟਾਇਰ ਟੱਪਾ ਬਚਿਆ ਰਹਿੰਦਾ। ਦੇਖੋ ਮੰਦਸੌਰ ਬਾਈਪਾਸ ਤੇ ਉਹ ਜਿਹੜਾ ਪੁਲ ਆਉਂਦਾ ਨਦੀ ਵਾਲਾ, ਮੂਹਰਿਓਂ ਟ੍ਰੈਫਿਕ ਕਿੰਨੀ ਸੋਹਣੀ ਲੱਗਦੀ ਹੈ, ਲਾਈਟਾਂ ਪੈਂਦੀਆਂ ਸੁੰਨੇ ਸੁੰਨੇ ਰਾਹ ਤੇ। ਫਾਟਕ ਨੀਮਚ ਵਾਲਾ, ਆਹ ਫਾਟਕ ਤੇ ਆ ਕੇ ਨਾ ਮੌਤ ਪੈ ਜਾਂਦੀ ਹੁੰਦੀ ਸੀ ਵੀ ਮੂਹਰੇ ਆ ਗਿਆ ਬਾਰਡਰ। ਚਲੋ ਬਾਰਡਰ ਤਾਂ ਫਿਲਹਾਲ ਬੰਦ ਨੇ, ਸੁਣਦੇ ਆ ਵਿੱਚ ਦੀ ਵੀ RTO ਖੜਦਾ ਕਹਿੰਦੇ, ਤੇ ਪਤਾ ਨਹੀਂ ਵਿੱਚ ਬੰਦੇ ਨੇ ਕਿਹਾ ਵੀ ਆ ਵੀ ਖੜਦਾ, ਵਿੱਚ ਬੰਦੇ ਕਹਿੰਦੇ ਆ ਨਹੀਂ ਖੜਦਾ। ਹੁਣ ਪਤਾ ਨਹੀਂ, ਆਪਣੇ ਨਾਲ ਤਾਂ ਕੋਈ ਇਦਾਂ ਦਾ ਮਾੜਾ ਚੰਗਾ ਤਜਰਬਾ ਹੋਇਆ ਨਹੀਂ। ਵੈਸੇ ਜੇ ਖੜਦਾ ਨਹੀਂ ਖੜਨਾ ਚਾਹੀਦਾ, ਜਦੋਂ ਅਸੀਂ ਪਰਮਿਟ ਦੇ ਪੈਸੇ ਭਰਦੇ ਹਾਂ ਸਾਲ ਦੇ, ਹਨਾ। ਤੇ ਆ ਲੰਘ ਗਏ ਆ ਜੀ ਉਹ ਫਾਟਕ, ਉਹ ਸਾਹਮਣੇ ਆ ਗਿਆ, ਲਾਈਟਾਂ ਜਾਗਦੀਆਂ ਨੇ, ਟੋਲ ਆ ਗਿਆ। ਤੇ ਫਿਰ ਅਗਲੀ ਅਪਡੇਟ ਦਿਖਾਉਂਦੇ
ਜੀ। ਰੁਕੇ ਸੀ ਬਾਰਡਰ ਤੇ, ਤੇ ਰਾਤ ਟਾਇਰ ਪਾੜ ਗਿਆ ਸੀ। ਉਦੋਂ ਬਾਅਦ ਵੱਡੇ ਬਾਈ ਦਾ ਜਸਪਾਲ ਦਾ ਫੋਨ ਆ ਗਿਆ ਡਬਈਏ ਵਾਲੇ ਦਾ, ਤੇ ਉੱਥੇ ਅਸੀਂ ਫਸੇ ਹੋਏ ਸੀ। ਉਦੋਂ ਬਾਅਦ ਬਾਈ ਕਹਿੰਦਾ ਕੋਈ ਨਾ ਤੁਸੀਂ ਟੈਨਸ਼ਨ ਫਰੀ ਹੋ ਜਾਓ। ਤੇ ਉਦੋਂ ਬਾਅਦ ਫਿਰ ਤੁਰੇ, 80 ਕਿਲੋਮੀਟਰ ਕੱਢਿਆ ਸੀ, ਪਿੱਛੇ ਖੜ ਗਏ ਸੀ। ਅੱਜ ਹੁਣ ਤੁਰੇ ਆ, ਹੁਣ ਤੁਰੇ ਆਏ ਸੀ ਤੇ ਆ ਗਾਹਾਂ ਨਿੰਬਹੇੜੇ ਵੜੇ ਆ ਹਲੇ, ਇਹ ਵੀ ਖੜਾ। ਹੁਣ ਦੇਖ ਲਓ ਵੀ ਬੰਦਾ ਕੀ ਕਰੇ, 4 ਘੰਟੇ ਉੱਥੇ ਰੁਕ ਕੇ ਆਏ ਆ। ਆਹ ਖੜੀਆਂ ਨੇ ਗੱਡੀਆਂ, ਹੁਣ ਪਤਾ ਲੱਗ ਗਿਆ, ਨਿਗਾਹ ਵੱਜ ਗਈ ਤੇ ਤਾਂ ਕਰਕੇ ਹੁਣ ਰੋਕਣ ਲੱਗੇ ਆ।
ਗੁਰਦੁਆਰਾ ਸਾਹਿਬ ਦੀ ਸੇਵਾ ਦਾ ਕੰਮ ਚੱਲ ਰਿਹਾ। ਥੱਲੇ ਵਾਲਾ ਤਾਂ ਬਾਬਾ ਜੀ ਨੇ ਸਾਲ ਕੁ 6 ਮਹੀਨੇ ਪਹਿਲਾਂ ਵੱਟ ਕੱਢਤੇ ਸੀ। ਹੁਣ ਇੱਕ ਬਿਲਡਿੰਗ ਇੱਧਰ ਬਣ ਰਹੀ ਹੈ, ਇੱਕ ਆਹ ਤਾਂ ਇੱਧਰ ਰਿਹਾਇਸ਼ ਆ ਇਹਨਾਂ ਦੀ। ਤੇ ਤਕਰੀਬਨ ਥੋੜੇ ਟਾਈਮ ਦੇ ਵਿੱਚ ਖਾਸਾ ਕੁਛ ਬਦਲ ਗਿਆ ਗੁਰਦੁਆਰਾ ਸਾਹਿਬ ਦਾ, ਕਾਫੀ ਚੇਂਜ ਆ ਗਈ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਵਧੀਆ ਲੱਗਦਾ ਹੁਣ। ਇੱਕ ਬਸ ਉਹ ਲੰਗਰ ਹਾਲ ਦਾ ਥੋੜਾ ਜਿਹਾ ਕੱਚ ਆ, ਪੁਰਾਣੀ ਬਿਲਡਿੰਗ ਉਹ ਪਿਛਲੇ ਪਾਸੇ ਆ। ਮੈਨੂੰ ਲੱਗਦਾ ਜਿੱਥੋਂ ਤੱਕ ਕਿ ਦਰਬਾਰ ਸਾਹਿਬ ਇਹੀ ਆ ਤੇ ਇੱਧਰ ਆ ਲੰਗਰ ਹਾਲ ਹੀ ਬਣ ਰਿਹਾ ਮੇਰੇ ਹਿਸਾਬ ਨਾਲ। ਬਾਕੀ ਆ ਥੱਲੇ ਵਾਲਾ ਕੱਚ ਤਾਂ ਕੱਢਤਾ ਬਾਬੇ ਨੇ। ਵਧੀਆ ਹੁੰਦਾ, ਗੱਡੀਆਂ ਰੁਕਦੀਆਂ ਨੇ। ਪਹਿਲਾਂ ਜਮਾਂ ਇਹ ਆਪ ਨੂੰ ਰੁਕਦੇ ਜਾਕ ਆਉਂਦੀ ਸੀ 1.5-2 ਸਾਲ ਪਹਿਲਾਂ, ਕਿਉਂਕਿ ਲੱਕ ਜਿੱਡੇ ਜਿੱਡੇ ਖੱਡੇ ਬਣੇ ਪਏ ਸੀ। ਹੁਣ ਵੈਸੇ ਬਹੁਤ ਵਧੀਆ, ਸਾਰੇ ਰੁਕਦੇ ਆ ਹਨਾ, ਸਾਰੇ ਰੁਕਿਆ ਕਰੋ ਤਕਰੀਬਨ। ਮੇਰਾ ਤਾਂ ਖਿਆਲ ਹੈ ਨਹੀਂਗਾ ਕੋਈ ਚਿਤੌੜਗੜ੍ਹ ਵਾਲੇ, ਇਹ ਕਿਸ਼ਨਗੜ੍ਹ ਵਾਲੇ ਰੋਡ ਤੇ ਗੱਡੀ ਜਾਂਦੀ ਹੋਵੇ, ਚਾਹੇ ਪਰਲੀ ਸਾਈਡ ਆ ਚਾਹੇ ਉਰਲੀ ਸਾਈਡ ਆ, ਬੰਦਾ ਬ੍ਰੇਕ ਮਾਰ ਕੇ ਹੀ ਜਾਂਦਾ।